ਬਟਾਲਾ ਸ਼ਹਿਰ ਵਿੱਚ ਲਗਾਤਾਰ ਦੂਸਰੇ ਦਿਨ ਚੱਲੀਆਂ ਗੋਲੀਆਂ। ਤਾਜ਼ਾ ਮਾਮਲਾ ਫਿਰੌਤੀ ਨਾਲ ਸੰਬੰਧਿਤ। ਹੁਣ ਸੁਨਿਆਰੇ ਦੀ ਦੁਕਾਨ ਨੂੰ ਮੋਟਰਸਾਈਕਲ ਤੇ ਆਏ ਦੋ ਵਿਅਕਤੀਆਂ ਨੇ ਬਣਾਇਆ ਨਿਸ਼ਾਨਾ। ਕੁਝ ਦਿਨ ਪਹਿਲਾਂ ਵੀ ਇਸ ਦੇ ਇਮੀਗ੍ਰੇਸ਼ਨ ਸੈਂਟਰ ਤੇ ਚੱਲੀਆਂ ਸੀ ਗੋਲੀਆਂ। ਬਟਾਲਾ ਤਹਿਸੀਲ ਵਿਖੇ ਅਪਰਾਧ ਦਾ ਗ੍ਰਾਫ ਦਿਨੋਂ ਦਿਨ ਵੱਧਦਾ ਜਾ ਰਿਹਾ। ਲਗਾਤਾਰ ਦੂਸਰੇ ਦਿਨ ਬਟਾਲਾ ਦੇ ਭੀੜ-ਭਾੜ ਵਾਲੇ ਬਾਜ਼ਾਰ ਸਿਟੀ ਰੋਡ ਤੇ ਦਿਨ ਦਿਹਾੜੇ ਨਰੇਸ਼ ਜੁਐਲਰ ਦੀ ਦੁਕਾਨ ਉੱਪਰ ਇੱਕ ਮੋਟਰਸਾਈਕਲ ਤੇ ਸਵਾਰ ਦੋ ਹਮਲਾਵਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਹਨ। ਤਾੜ-ਤਾੜ ਮਾਰੀਆਂ ਗਈਆਂ ਇਸ ਗੋਲੀਆਂ ਦੌਰਾਨ ਦੁਕਾਨ ਦੇ ਸ਼ੀਸ਼ੇ ਨੁਕਸਾਨੇ ਗਏ, ਲੇਕਿਨ ਜਾਨੀ ਨੁਕਸਾਨ ਨਹੀਂ ਹੋਇਆ, ਸ਼ੀਸ਼ੇ ਟੁੱਟ ਗਏ ਹਨ। ਘਟਨਾ ਤੋਂ ਬਾਅਦ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਵੀ ਨਰੇਸ਼ ਜਵੈਲਰ ਦੇ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਵੀ ਇਸ ਤਰ੍ਹਾਂ ਹੀ ਗੋਲੀਆਂ ਚੱਲੀਆਂ ਸਨ। ਮਾਮਲਾ ਸੁਨਿਆਰੇ ਕੋਲੋਂ ਰੰਗਦਾਰੀ ਮੰਗਣ ਦਾ ਦੱਸਿਆ ਜਾ ਰਿਹਾ ਹੈ। ਇੱਥੇ ਕਹਿਣਾ ਗਲਤ ਨਹੀਂ ਹੋਏਗਾ ਕਿ ਜਿਸ ਤਰ੍ਹਾਂ ਬਟਾਲਾ ਸ਼ਹਿਰ ਵਿੱਚ ਗੋਲੀਆਂ ਚੱਲ ਰਹੀਆਂ ਹਨ, ਲੋਕਾਂ ਦਾ ਬਟਾਲਾ ਪੁਲਿਸ ਉੱਪਰੋਂ ਵਿਸ਼ਵਾਸ ਉੱਠਦਾ ਜਾ ਰਿਹਾ ਹੈ। ਕੁਝ ਲੋਕ ਤਾਂ ਇਹ ਵੀ ਕਹਿ ਰਹੇ ਹਨ ਕਿ ਬਟਾਲਾ ਸ਼ਹਿਰ ਦੇ ਹਾਲਾਤ Netflix ਦੀ ਮਸ਼ਹੂਰ ਵੈਬ ਸੀਰੀਜ਼ Mirzapur 3 ਦੇ ਨਾਲ ਮੇਲ ਖਾ ਰਹੇ ਹਨ। ਲਗਾਤਾਰ ਬਟਾਲਾ ਸ਼ਹਿਰ ਦੇ ਵਿੱਚ ਚੱਲ ਰਹੀਆਂ ਗੋਲੀਆਂ ਤੋਂ ਸ਼ਹਿਰ ਵਾਸੀ ਅੱਕ ਚੁੱਕੇ ਹਨ। ਸ਼ਹਿਰ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਪੰਜਾਬ ਤੋਂ ਬਟਾਲਾ ਸ਼ਹਿਰ ਵੱਲ ਖਾਸ ਤਵੱਜੋ ਦੇਣ ਦੀ ਗੱਲ ਆਖੀ ਹੈ।
ਸਰ, ਬੈਠੇ ਦੇ ਹਾਂ, ਗੱਲਬਾਤ ਕਰ ਰਹੇ ਸੀ ਆਪਸੀ ਤੇ ਬਾਹਰੋਂ ਇੱਕ ਰਾਊਂਡ ਫਾਇਰ ਹੋਇਆ ਤੇ ਰਾਊਂਡ ਸੁਣਦੇ ਹੀ ਅਸੀਂ ਸਾਰੇ ਥੱਲੇ ਡਾਊਨ ਹੋ ਗਏ ਹਾਂ ਕਿ ਹੋਰ ਵੀ ਰਾਊਂਡ ਹੋ ਸਕਦੇ ਆਪਣੇ ਬਚਾਅ ਲਈ।
ਕੋਈ ਇਸ ਤੋਂ ਪਹਿਲਾਂ ਕੋਈ ਕਾਲ ਆਈ ਹੋਵੇ?
ਹਾਂਜੀ, ਥ੍ਰੈਟ ਨਹੀਂ, ਮਿਸ ਕਾਲਾਂ ਆ ਰਹੀਆਂ ਸੀ ਕੁਛ ਤੇ ਅਸੀਂ ਨਹੀਂ, ਨਹੀਂ, ਉਹ ਹਾਂਜੀ, ਉਹ ਪਤਾ ਹੀ ਹੈ ਪੁਲਿਸ ਨੂੰ, ਆਪਣੇ ਆਪ ਹੀ ਆ ਗਏ ਸੀ।
ਤੇ ਕਿੰਨੇ ਲੋਕ ਸੀ ਜਿਹੜੇ ਗੋਲੀ ਚਲਾ ਕੇ?
ਸਰ, ਸੀਸੀਟੀਵੀ 'ਚ ਦੇਖਿਆ ਸਪਲੈਂਡਰ ਤੇ ਦੋ ਨੌਜਵਾਨ ਸੀ, 25 ਸਾਲ ਤੋਂ ਘੱਟ ਹੀ ਉਮਰ ਹੀ ਹੋਏਗੀ।
ਕੱਲ੍ਹ ਵੀ ਚੱਲ ਚੁੱਕੀ ਆ, ਕੀ ਸਮਝਦੇ ਹੋ ਬਿਹਾਰ ਬਣਦਾ ਹੈ?
ਬੜੀ ਮੰਦਭਾਗੀ ਗੱਲ ਹੈ ਔਰ ਬੜੀ ਇਸ ਗੱਲ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ, ਕਿਉਂਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਇਹਨਾਂ ਦੇ ਇਮੀਗ੍ਰੇਸ਼ਨ ਦੇ ਦਫ਼ਤਰ ਦੇ ਬਾਹਰ ਗੋਲੀ ਚੱਲੀ ਹੈ ਔਰ ਉਸ ਤੋਂ ਪਹਿਲਾਂ ਨੀਲਮ ਵਾਜ ਤੇ ਵੀ ਇਸ ਰੋਡ ਤੇ ਭੀੜ ਵਾਲੇ ਟਾਈਮ 'ਚ ਇਲਾਕੇ 'ਚ ਗੋਲੀ ਚੱਲੀ ਹੈ। ਔਰ ਮੈਂ ਤੇ ਮਹਾਰਾਜ ਦੇ ਅੱਗੇ ਦੁਆ ਕਰਨਾ ਵੀ ਇਹ ਮਹਾਰਾਜ ਦੀ ਕੋਈ ਦਿੱਤੇ ਲਿੱਤੇ ਨਾਲ ਬਚ ਗਏ ਨੇ। ਔਰ ਆਮ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਦਿਨ ਬ ਦਿਨ ਵਿਗੜ ਰਹੇ ਨੇ ਔਰ ਸਰਕਾਰ ਦਾ ਜਿਹੜਾ ਆਪਣਾ ਕੋਈ ਸਟੈਂਡ ਨਾ ਹੋਣ ਕਰਕੇ ਅਫਸਰ ਪੰਗੂ ਹੋਏ ਦੇ ਨੇ, ਅਫਸਰ ਬੇਸਹਾਏ ਹੋਏ ਦੇ ਨੇ ਔਰ ਅਫਸਰਾਂ ਦੇ ਉੱਤੇ ਕੋਈ ਇਸ ਗੱਲ ਦੇ ਉੱਤੇ ਡਰ ਹੈ ਵੀ ਜੇ ਕੋਈ ਐਕਸ਼ਨ ਲਿਆ ਤਾਂ ਸਰਕਾਰ ਸਾਡੇ ਉੱਤੇ ਨਾ ਐਕਸ਼ਨ ਲਵੇ, ਕਿਉਂਕਿ ਸਰਕਾਰ ਦਾ ਫੇਲੀਅਰ ਜਿਹੜਾ ਉਹ ਇਸ ਘਟਨਾ ਨੂੰ ਸਾਹਮਣੇ ਦਰਸਾਉਂਦਾ।
ਅੱਜ ਹਾਲਾਤ ਜਿਹੜੇ ਆ, ਪਿਛਲਾ ਕਾਲਾ ਦੌਰ ਜਿਹੜਾ ਉਗਰਵਾਦ ਦਾ ਪੰਜਾਬ ਨੇ ਦੇਖਿਆ, ਅੱਜ ਫੇਰ ਉਹ ਵਾਪਸ ਆਉਂਦਾ ਨਜ਼ਰ ਆਉਣ ਡਿਆ। ਸਰਕਾਰ ਨੂੰ ਤਗੜੇ ਹੱਥਾਂ ਨਾਲ ਨਿਬੜਨਾ ਚਾਹੀਦਾ ਔਰ ਲੋਕਾਂ ਨੇ ਮੈਂਡੇਟ ਦਿੱਤਾ ਬੜਾ ਵੱਡਾ, ਔਰ ਲੋਕਾਂ ਨੂੰ ਉਮੀਦ ਸੀ ਪੰਜਾਬ ਦੇ ਅੰਦਰ ਸ਼ਹਿਰੀਆਂ ਦਾ, ਵਪਾਰੀਆਂ ਦਾ ਜੀਵਨ ਸੁਰੱਖਿਅਤ ਰਹੇਗਾ, ਪਰ ਮੈਂ ਸਮਝਦਾ ਵੀ ਇਹ ਸਰਕਾਰ ਦਾ ਫੇਲੀਅਰ ਹੈ ਵੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਕਮੇਡੀਅਨ ਸਰਕਾਰ ਜਿਹੜੀ ਹੈ, ਉਹਨੂੰ ਕਮੇਡੀਅਨ 'ਚ ਨਾ ਲਵੇ ਔਰ ਉਹ ਸਰਕਾਰ ਨੂੰ ਸਰਕਾਰ ਸਮਝ ਕੇ ਚਲਾਵੇ। ਔਰ ਲੋਕ ਸਮਝ ਚੁੱਕੇ ਨੇ ਔਰ ਲੋਕ ਜਾਣਦੇ ਨੇ ਵੀ ਆਪਣੀ ਜਾਨ ਮਾਲ ਦੀ ਹਿਫਾਜ਼ਤ ਵਾਸਤੇ ਕਿਸ ਤਰ੍ਹਾਂ ਬਚਾਅ ਕਰਨਾ ਕਿ ਨਹੀਂ ਕਰਨਾ। ਅੱਜ ਦਿਨੇ ਘਰੋਂ ਨਿਕਲਣ ਵਾਲਾ ਵਿਅਕਤੀ ਘਰ ਸ਼ਾਮ ਨੂੰ ਵਾਪਸ ਜਾਏਗਾ ਕਿ ਨਹੀਂ ਜਾਏਗਾ, ਇਸ ਆਮ ਪਾਰਟੀ ਦੀ ਸਰਕਾਰ 'ਚ ਇਹ ਸਾਹਮਣੇ ਦਿਖਦਾ ਨਜ਼ਰ ਆਉਂਦਾ।
ਹਾਂ, ਹੋ ਗਏ ਸਰ। ਅੱਜ 2:51 ਦੇ ਨਾ ਇੱਥੇ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ, ਉਹ 'ਤੇ ਦੋ ਮੁੰਡੇ ਬੈਠੇ ਸੀ। ਇੱਕ ਨੇ ਉਹ ਸੰਤਰੀ ਰੰਗ ਦਾ ਬੰਨਿਆ ਸੀ ਮੂੰਹ ਨਾਲ, ਇੱਕ ਨੇ ਵਾਈਟ ਨਾਲ। ਉਹ ਇਹਨਾਂ ਦੇ ਲੁਥਰਾ ਜਿਹੜਾ ਨਰੇਸ਼ ਜੂਲਰ ਆ, ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਤੇ ਭੱਜ ਗਏ ਆ। ਅਸੀਂ ਇਸ ਮੌਕੇ ਤੇ ਆ ਗਏ ਆ, ਤਫਤੀਸ਼ ਜਾਰੀ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਨਾਕੇ ਸ਼ਹਿਰ ਚ ਲਵਾਤੇ ਆ ਔਰ ਐਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼।
ਜਾਨੀ ਨੁਕਸਾਨ ਨਹੀਂ ਹੋਇਆ?
ਨਾ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇਹਨਾਂ ਤੇ ਪਹਿਲਾਂ ਵੀ ਇੱਕ ਆਈਲੈਟ ਸੈਂਟਰ ਤੇ ਵੀ ਗੋਲੀ ਚੱਲੀ ਸੀ?
ਹਾਂ, ਉਹ ਪਹਿਲਾਂ ਚੱਲੀ ਸੀ, ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ।
ਇਹ ਵੀ ਜਲਦੀ ਫੜੇ ਜਾਣ?
ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਜੀ, ਬਿਲਕੁਲ।
ਲੱਗਦਾ ਨਹੀਂ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ?
ਬਿਲਕੁਲ ਨਹੀਂ ਜੀ, ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ, ਬਿਹਾਰ ਨਹੀਂ ਬਣਨ ਦਿੰਦੇ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਗੋਲੀ ਚੱਲ ਰਹੀ?
ਇੱਕ ਫਾਇਰ ਹੋਇਆ ਜੀ 32 ਬੋਰ ਦਾ ਔਰ ਉਹ ਮਿਲ ਗਿਆ ਖੋਲ।